ਇੱਕ ਵਿਅਕਤੀ ਘਟਨਾ ਦੇ ਵਿੱਚ ਹੋਇਆ ਲੱਤਾਂ ਤੋਂ ਲਾਚਾਰ, ਕੰਮਕਾਰ ਕਰਨ ਤੋਂ ਹੋਇਆ ਮਜਬੂਰ, ਘਰਵਾਲੀ ਅਤੇ ਬੱਚਿਆਂ ਲਈ ਬਣੀ ਆਫਤ। ਘਰਵਾਲੀ ਲੋਕਾਂ ਦੇ ਘਰਾਂ ਵਿੱਚ ਜਾ ਜਾ ਕੇ ਕਰਦੀ ਹੈ ਕੰਮ ਅਤੇ ਬੱਚੇ ਲੋਕਾਂ ਦੇ ਘਰਾਂ ਤੋਂ ਮੰਗ ਮੰਗ ਕੇ ਲਿਆਂਦੇ ਨੇ ਘਰ ਦੀਆਂ ਜ਼ਰੂਰਤਾਂ ਦਾ ਸਾਧਨ। ਇੰਨਾ ਹੀ ਨਹੀਂ, ਕਈ ਨਾਮੀ ਬੰਦੇ ਆਏ ਵੀਡੀਓ ਬਣਾਉਣ, ਵੀਡੀਓ ਬਣਾਉਣ ਤੋਂ ਬਾਅਦ ਭਰੋਸਾ ਦਿੱਤਾ ਗਿਆ ਕਿ ਕਰਾਂਗੇ ਮਦਦ, ਪਰ ਕੋਈ ਨਹੀਂ ਆਇਆ ਮਦਦ ਕਰਨ। ਜੀ ਹਾਂ, ਅਜਿਹਾ ਹੀ ਦੋਸਤੋ ਕੁਝ ਹੋਇਆ ਹੈ ਗੁਰਦਾਸਪੁਰ ਦੇ ਪਿੰਡ ਅਟਵਾਲ ਦੇ ਸੋਨੂ ਮਸੀਹ ਨਾਲ। ਤੁਹਾਨੂੰ ਦੱਸ ਦਈਏ ਕਿ ਜੋ ਤੋਂ ਪੇਸ਼ੇਵਰ ਇੱਕ ਨਾਈ ਦਾ ਕੰਮ ਕਰਦਾ ਸੀ, ਪਰ ਕੁਝ ਸਮਾਂ ਪਹਿਲਾਂ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਲੱਤਾਂ ਤੋਂ ਲਾਚਾਰ ਹੋ ਗਿਆ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਉਸਦੇ ਘਰ ਦੀਆਂ ਨੇ। ਅਜਿਹੀਆਂ ਤਸਵੀਰਾਂ ਨਾ ਹੀ ਕਿਸੇ ਦੇ ਘਰ ਦੀਆਂ ਹੋਣ, ਅਸੀਂ ਸਾ ਰੱਬ ਨੂੰ ਬੇਨਤੀ ਕਰਦੇ ਹਾਂ। ਕਹਿੰਦੇ ਨੇ ਜਦੋਂ ਮੀਂਹ ਪੈਂਦਾ ਹੈ ਤਾਂ ਇਹ ਮੀਂਹ ਸਿੱਧਾ ਹੀ ਪਾਣੀ ਥੱਲੇ ਆ ਜਾਂਦਾ ਹੈ, ਇਹਨਾਂ ਨੂੰ ਸੋਣਾ ਬਹਿਣਾ ਵੀ ਔਖਾ ਹੋ ਜਾਂਦਾ ਹੈ ਅਤੇ ਹੁਣ ਹਾਲਾਤ ਇੰਨੇ ਬੱਤਰ ਬਣ ਚੁੱਕੇ ਨੇ ਕਿ ਲੋਕ ਇਹਨਾਂ ਦਾ ਮਜ਼ਾਕ ਉਡਾਉਂਦੇ ਨੇ ਪਰਿਵਾਰ ਦਾ। ਬੱਚੇ ਜੋ ਕਿ ਛੋਟੇ ਛੋਟੇ ਨੇ, ਉਹ ਲੋਕਾਂ ਦੇ ਘਰਾਂ ਤੋਂ ਪਿਓ ਦੇ ਲਈ ਮਦਦ ਮੰਗਣ ਜਾਂਦੇ ਨੇ, ਪਰ ਮਦਦ ਕੋਈ ਨਹੀਂ ਕਰ ਰਿਹਾ। ਇੰਨਾ ਜ਼ਰੂਰ ਹੈ ਕਿ ਸੋਨੂ ਮਸੀਹ ਨੇ ਕਿਹਾ ਹੈ ਕਿ ਕੁਝ ਲੋਕਾਂ ਨੇ ਮੇਰੀ ਥੋੜ੍ਹੀ ਬਹੁਤੀ ਮਦਦ ਕੀਤੀ ਹੈ, ਪਰ ਉਹ ਵੀ ਹੁਣ ਆਉਣਾ ਬੰਦ ਕਰ ਗਏ। ਸੋ ਦੋਸਤੋ, ਇਸ ਪੂਰੇ ਮੌਕੇ ਤੇ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਨੇ ਸੋਨੂ ਮਸੀਹ ਨਾਲ ਕੀ ਗੱਲਬਾਤ ਕੀਤੀ ਹੈ, ਤੁਸੀਂ ਆਪ ਹੀ ਦੇਖੋ।
ਸੋ ਸਾਡੇ ਨਾਲ ਇਸ ਟਾਈਮ ਸੋਨੂ ਮਸੀਹ ਜੀ ਨੇ, ਜੋ ਜਿਨ੍ਹਾਂ ਦੀ ਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਮੇਰਾ ਨਾਮ ਸੋਨੂ ਮਸੀਹ ਜੀ, ਪਿੰਡ ਅਠਵਾਲ ਹੈ।
ਤੇ ਭਾਜੀ ਇਹ ਜਿਹੜਾ ਮਤਲਬ ਇਹ ਜਿਹੜੀ ਹੋਈ ਹੈ ਕੰਡੀਸ਼ਨ, ਇਹ ਮਤਲਬ ਪਹਿਲਾਂ ਜਮਾਂਦਰੂ ਐਵੇਂ ਹੀ ਕਿ ਜਾਂ ਕਿੱਦਾਂ?
ਨਹੀਂ ਭਾਜੀ, ਇਹਨੂੰ ਘੱਟੋ ਘੱਟ ਚੌਦਾਂ ਸਾਲ ਹੋ ਗਏ ਨੇ ਮੈਨੂੰ ਇਸ ਤਰ੍ਹਾਂ ਹੋਏ ਨੂੰ। ਨਾ ਤੇ ਲੱਤਾਂ ਚੱਲਦੀਆਂ ਨੇ, ਨਾ ਹੀ ਬਾਹਾਂ ਚੱਲਦੀਆਂ। ਆਪਣੇ ਆਪ ਕੋਈ ਚੀਜ਼ ਮੈਂ ਚੁੱਕ ਕੇ ਖਾ ਨਹੀਂ ਸਕਦਾ, ਇੱਥੋਂ ਤੱਕ ਫੋਨ ਵੀ ਨਹੀਂ ਚੁੱਕ ਸਕਦਾ।
ਨਹੀਂ, ਇਹ ਬ- ਕਿਵੇਂ ਮਤਲਬ ਬ- ਬ- ਹੋਇਆ ਕਿ ਮਤਲਬ ਇਹ ਸਾਰਾ ਇਹ?
ਇਹ ਤੇ ਕੁਝ ਐਕਸੀਡੈਂਟ ਹੋਇਆ ਹੀ, ਉਹਦੀ ਵਜ੍ਹਾ ਦੇ ਨਾਲ ਹੀ ਕੋਈ ਨਾੜ ਪ੍ਰੈਸ ਹੋ ਗਈ ਹੈ। ਤੇ ਮੈਂ ਪਹਿਲੋਂ ਕੰਮ ਕਰਦਾ ਰਿਹਾ ਕਟਿੰਗ ਦਾ, ਉਹ ਜਿੰਨੇ ਪੈਸੇ ਉੱਥੇ ਵੀ ਕਮਾਉਣੇ ਉਹ ਸਾਰੇ ਲਾ ਖੜੇ, ਛੇ ਸੱਤ ਲੱਖ ਰੁਪਈਆ ਲਾ ਖੜਿਆ। ਕਿਸੇ ਡਾਕਟਰ ਨੂੰ ਕੋਈ ਸਮਝ ਨਹੀਂ ਆਈ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ।
ਤੇ ਘਰ ਦੇ ਵੀ ਅਸੀਂ ਜਿਹੜੇ ਆ, ਅ, ਹਾਲਾਤ ਵੇਖੇ ਨੇ, ਮਤਲਬ ਮੌਜੂਦਾ ਵੇਖੇ ਨੇ ਵੀ ਉੱਥੇ ਵੀ ਮਤਲਬ ਕਿ ਜਿਹੜੇ ਕੱਚੇ ਕਮਰੇ ਨੇ, ਮਤਲਬ ਬਾਲਿਆਂ ਦੀ ਵੀ ਕੋਈ ਸਥਿਤੀ ਜਿਹੜੀ ਮਤਲਬ ਐਡੀ ਨਹੀਂ ਹੈਗੀ।
ਹਾਂਜੀ ਹਾਂਜੀ, ਉਹ ਤਾਂ ਸਾਡੇ ਘਰ ਜਦੋਂ ਬਾਰਿਸ਼ ਪੈਂਦੀ ਹੈ ਤਾਂ ਬਹਿਣ ਨੂੰ ਜਗ੍ਹਾ ਨਹੀਂ ਹੁੰਦੀ।
ਮਤਲਬ ਇੰਨੀਆਂ ਜਿਹੜੀਆਂ ਅ, ਸਮਾਜ ਸੇਵੀ ਸੰਸਥਾ ਨੇ ਜਾਂ ਇੰਨੇ ਮਤਲਬ ਸਰਕਾਰ ਵੱਲੋਂ ਮਤਲਬ ਅਪਰੋਚਾਂ ਕੀਤੀ ਜਾਂਦੀ, ਫਾਈਲਾਂ ਭਰੀ ਜਾਂਦੀ, ਤੁਹਾਡੇ ਤੱਕ ਕਦੀ ਇਦਾਂ ਦੀ ਕੋਈ ਨਹੀਂ ਹੋਇਆ?
ਮੈਂ ਫਾਈਲਾਂ ਭਰਾ ਲੈਂਦੇ ਨੇ, ਮੁੜ ਕੇ ਕੋਈ ਪਿੱਛੇ ਵਾਪਸ ਆਉਂਦਾ ਹੀ ਨਹੀਂ, ਨਾ ਕੋਈ ਨਾਂ ਲੈਂਦਾ ਵਾ। ਕੁਝ ਸੌਦੇ ਦੇਣ ਵਾਲੇ ਵੀ ਵੀਰ ਇੱਕ ਦੋ ਵਾਰੀ ਆਏ ਨੇ, ਉਹਨਾਂ ਵੀਡੀਓ ਬਣਾ ਕੇ ਆਪਣੇ ਨੰਬਰ ਦੇ ਖੜੇ ਨੇ ਤੇ ਸਾਡੇ ਤੱਕ ਫਿਰ ਮੁੜ ਕੇ ਕੋਈ ਪਹੁੰਚਿਆ ਨਹੀਂ।
ਮਤਲਬ ਉਹ ਜਾਣੀ ਕਿ ਆ- ਆਪਣਾ ਮਤਲਬ ਉਹਨਾਂ ਫੇ ਫੇਮਸ ਫੇਮ ਭਾਲਿਆ ਮਤਲਬ।
ਹਾਂਜੀ ਹਾਂਜੀ।
ਤੇ ਕਿਵੇਂ ਮਤਲਬ ਇਹ ਸਾਰਾ ਜਿਹੜਾ ਚੱਲਦਾ ਵਾ, ਮਤਲਬ ਸਰਕਲ ਜਿਹੜਾ ਘਰ ਦਾ ਕਿਵੇਂ ਚੱਲਣ ਡਿਆ?
ਇਸ ਤਰ੍ਹਾਂ ਹੀ ਬੜਾ ਔਖਾ ਹੈ। ਮਾੜਾ ਮੋਟਾ ਕੰਮ ਕੋਈ ਮੇਰੇ ਨਾਲ ਦੀ ਕਿਸੇ ਦੇ ਘਰਾਂ 'ਚ ਕਰ ਕੁਰ ਕੇ ਆਉਂਦੀ ਹੈ, ਉਹਦੇ ਨਾਲ ਥੋੜ੍ਹਾ ਬਹੁਤਾ ਕਰਕੇ ਤੇ ਕੋਈ ਪੰਦਰਾਂ ਕੁ ਸੌ ਰੁਪਈਆ ਸਾਡੀ ਪੈਨਸ਼ਨ ਸਾਰੀ ਲੱਗੀ ਹੈ, ਪੈਨਸ਼ਨ ਵੀ ਨਹੀਂ ਕੀ ਪਤਾ ਹੀ। ਸੌ ਪਰਸੈਂਟ ਦਾ ਮੇਰਾ ਸਰਟੀਫਿਕੇਟ ਹੈਂਡੀਕੈਪ ਦਾ ਬਣਾਤਾ ਡਾਕਟਰਾਂ ਨੇ।
ਹੈਂਡੀਕੈਪ ਨੂੰ ਜਿੱਦਾਂ ਮਤਲਬ ਵੱਖ ਵੱਖ ਜਿਹੜੇ ਸਰਟੀਫਿਕੇਟ ਬਣੇ ਨੇ, ਕਈ ਮਤਲਬ ਐਫਸੀਟੀਆਂ ਸਹੂਲਤਾਂ ਮਿਲਦੀਆਂ, ਤੁਹਾਨੂੰ ਕਦੇ ਇੱਦਾਂ ਮਿਲੀਆਂ ਨਹੀਂ?
ਨਹੀਂ, ਕੋਈ ਨਹੀਂ ਮਿਲੀ।
ਤੇ ਜਿੱਦਾਂ ਮਤਲਬ ਅਹ, ਚੱਲ ਰਹੇ ਨੇ, ਮਤਲਬ ਸਾਈਕਲ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ ਜਾਂ ਕੁਝ ਨਾ ਕੁਝ ਮਤਲਬ ਲਾਗੂ।
ਕੁਛ ਨਹੀਂ ਮਿਲਿਆ, ਤੁਸੀਂ ਘਰ ਵੇਖ ਹੀ ਲਿਆ ਹੋਣਾ, ਕੋਈ ਚੀਜ਼ ਲੱਭੀ ਨਹੀਂ ਹੋਣੀ ਤੁਹਾਨੂੰ।
ਤੇ ਮੈਂ ਦੇਖਿਆ ਘਰ ਮਤਲਬ ਕੋਈ ਐਡਾ ਮਤਲਬ ਅਹ, ਚੁ- ਚੁੱਲ੍ਹੇ ਦਾ ਮਤਲਬ ਹੈਗਾ ਬਾਹਰੋਂ ਮੇਰੇ ਖਿਆਲ ਨਾਲ ਲੱਕੜਾਂ ਲੁੱਕੜਾਂ ਮੇਰੇ ਖਿਆਲ ਨਾਲ ਘਰੋਂ ਚੁੱਕ ਕੇ ਕੌਣ ਲਿਆਉਂਦਾ ਚੁੱਕ ਕੇ ਉਹ ਜਿਹੜੇ ਬਾਲਣ ਬੁਲਣ ਜਿਹੜਾ ਲਿਆਉਂਦਾ?
ਹਾਂਜੀ ਹਾਂਜੀ, ਲੱਕੜਾਂ ਲੱਕੜਾਂ ਵੀ ਨਿਆਣੇ ਇਕੱਠੇ ਇਕੁੱਠੇ ਕਰ ਲਏ ਹੁੰਦੇ ਨੇ।
ਤੇ ਬੱਚੇ ਫਿਰ ਲੱਕੜ ਇਕੱਠੇ ਕਰਦੇ, ਸਕੂਲੇ ਨਹੀਂ ਜਾਂਦੇ ਬੱਚੇ?
ਸਕੂਲੋਂ ਆਣ ਕੇ ਫਿਰ ਥੋੜ੍ਹਾ ਬਹੁਤਾ ਉਹਨਾਂ ਨੂੰ ਕਰਨਾ ਤਾਂ ਪੈਣਾ ਵੀ ਖਾਣਾ ਵੀ ਤੇ ਹੈ ਕਿ ਨਹੀਂ ਕੁਛ।
ਕਿੰਨੇ ਬੱਚੇ ਨੇ ਆਪਣੇ?
ਤਿੰਨ।
ਠੀਕ ਠੀਕ। ਤੇ ਜਾਂਦੇ ਮੈਂ ਸਕੂਲੇ ਜਾਂਦੇ ਨੇ ਪਿੰਡ ਦੇ?
ਹਾਂਜੀ ਹਾਂਜੀ, ਸਰਕਾਰੀ ਸਕੂਲੇ ਜਾਂਦੇ ਆ।
ਤੇ ਤੁਹਾਨੂੰ ਫਿਰ ਮਤਲਬ ਤੁਹਾਡੀ ਜਿਹੜੀ ਜ਼ਿਆਦਾ ਕੇਅਰ ਕੌਣ ਕਰਦਾ ਮਤਲਬ ਕਿਵੇਂ ਦੀ?
ਮੇਰੀ ਫਿਰ ਕ- ਨਾਲ ਦੀ ਆ ਤੇ ਉਹਨੂੰ ਫਿਰ ਮੇਰੇ ਕਰਕੇ ਵੱਜਣਾ ਵੀ ਪੈਂਦਾ, ਕੰਮ ਤੇ ਵੀ ਨਹੀਂ ਉਹ ਕਿਤੇ ਲੰਬੇ ਜਾ ਸਕਦੀ, ਕਿਉਂਕਿ ਮੈਨੂੰ ਬਾਥਰੂਮ ਕਰਨਾ ਤੇ ਮੰਜੀ ਤੇ ਡੱਬਾ ਫੜਾਉਣਾ ਪੈਂਦਾ, ਚੁੱਕ ਕੇ ਹੀ ਫਿਰ ਉਹ ਲੈਟਰਿੰਗ ਬਾਥਰੂਮ ਵਾਸਤੇ ਖੜ੍ਹਦੇ ਨੇ। ਉਹਨਾਂ ਨੇ ਨਹਾਉਣਾ ਧੋਣਾ ਵੀ ਉਹਨਾਂ ਹੀ ਆ। ਆਪਣੇ ਆਪ ਤੇ ਮੈਂ ਹਿੱਲ ਵੀ ਨਹੀਂ ਸਕਦਾ, ਪਾਸਾ ਵੀ ਨਹੀਂ ਮੋੜਨਾ ਔਖਾ ਵਾ।
ਤੇ ਮਤਲਬ ਜਿਹੜੀਆਂ ਹੁਣ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਐਨ ਆਰ ਆਈ ਨੇ ਜਾਂ ਜੋ ਵੀ ਮਤਲਬ ਚੱਲਣ ਡੀਆਂ ਨੇ, ਸਮਾਜਿਕ ਸੇਵਾ ਚੱਲਣ ਡੀਆਂ, ਕੀ ਉਹਨਾਂ ਦੀ ਮਦਦ ਦੀ ਕੋਈ ਮਤਲਬ ਉਹ ਰੱਖਦੇ ਕੋਈ ਆਸ?
ਵੇਖੋ ਜੀ, ਜੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਸੱਜਣ ਸੁਣਦਾ ਵਾ ਤੇ ਉਹਨਾਂ ਤੇ ਆਸ ਹੈਗਾ, ਤੁਸੀਂ ਕੰਟੈਕਟ ਨੰਬਰ ਸਾਡਾ ਦੇ ਦੇਣਾ ਵਾ। ਅੱਗੇ ਦੂਸਰੇ ਜਿਹੜੇ ਉਹ ਆਪਣਾ ਕੰਟੈਕਟ ਨੰਬਰ ਦੇ ਗਏ, ਇੱਕ ਇੱਕ ਵਾਰੀ ਆਏ ਨੇ, ਮੁੜ ਕੇ ਕੋਈ ਆਏ ਨਹੀਂ।
ਨਹੀਂ, ਮਤਲਬ ਜੇ ਤੁਹਾਡੇ ਤੱਕ ਇਹਨੇ ਅਪਰੋਚ ਕਰਨੀ ਹੋਵੇ ਜਾਂ ਸਮਾਜ ਸੇਵੀ ਨੇ ਜਾਂ ਕਿਸੇ ਦੇ ਮਤਲਬ ਦ- ਦ- ਦਰਿਆ ਦੇ ਉੱਪਰ ਕਿਸੇ ਦੇ ਮਤਲਬ ਮਨ ਦੇ ਵਿੱਚ ਯਾਨੀ ਕਿ ਭਾਵਨਾ ਜਾਗੀ, ਤਾਂ ਉਹ ਮਤਲਬ ਕਿੱਥੇ ਪਹੁੰਚ ਸਕਦਾ, ਕਿਹੜਾ ਪਿੰਡ ਪੈਂਦਾ ਵਾ ਤੇ ਕਿਹੜਾ ਜ਼ਿਲ੍ਹਾ ਤੇ ਕਿੱਥੇ, ਪੂਰਾ ਮਤਲਬ ਸਾਰਾ ਦੱਸੋ।
ਪਿੰਡ ਸਾਡਾ ਹੈਗਾ ਅਠਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਪੋਸਟ ਆਫਿਸ ਫਤੂਪੁਰ ਪੈਂਦਾ ਵਾ। ਤੇ ਫੋਨ ਨੰਬਰ ਆਪਣਾ ਦੇ ਦਿੰਦੇ ਜੇ ਕਹਿੰਦੇ, ਨੜਿਨਵੇਂ ਇੱਕ ਬਤਾਲੀ ਜ਼ੀਰੋ ਅਠਾਈ ਅਠਾਨਵੇਂ, ਨੜਿਨਵੇਂ ਇੱਕ ਬਤਾਲੀ ਜ਼ੀਰੋ ਅਠਾਈ ਅਠਾਨਵੇਂ।
ਬੋ- ਬੋਲੋ ਬੋਲੋ ਫੇਰ ਦੁਬਾਰਾ ਤੇ ਰਿਪੀਟ ਕਰੋ। ਠੀਕ ਠੀਕ। ਤੇ ਇਹ ਮਤਲਬ ਹੁਣ ਜਿਹੜੀ ਇਹ ਮੈਡੀਸਨ ਵਗੈਰਾ ਤੇ ਥੋੜ੍ਹੀ ਬਹੁਤੀ ਚੱਲਣ ਦੀ ਜਾਂ ਕਿਵੇਂ ਸਾਰਾ?
ਮੈਡੀਸਨ ਜੋਗੇ ਹੁਣ ਪੈਸੇ ਹੀ ਨਹੀਂ ਹੁੰਦੇ ਤੇ ਨਾ ਇਲਾਜ ਕਰਾਉਣ ਜੋਗੇ ਕੋਈ ਹੈਗਾ ਵਾ। ਹੁਣ ਤੇ ਫੜ ਤੜ ਕੇ ਨਿਆਣਿਆਂ ਦੇ ਰੋਟੀ ਪਾਣੀ ਜੋਗਾ ਹੀ ਹੈ, ਚਾਲੀ ਰੁਪਏ ਕਿਲੋ ਤੇ ਆਟਾ ਹੀ ਦੇਣ ਡੇ ਨੇ, ਮਹਿੰਗਾਈ ਇੰਨੀ ਹੈ।
ਨਹੀਂ, ਮਤਲਬ ਜਿਹੜੇ ਆ ਆਪਣੇ ਰਾਸ਼ਨ ਕਾਰਡ ਜਾਂ ਹੋਰ ਮਤਲਬ ਕਾਰਡ ਵਗੈਰਾ ਕੋਈ ਬਣੇ ਨਹੀਂ ਤੁਹਾਡੇ ਅੱਗੇ?
ਰਾਸ਼ਨ ਕਾਰਡ ਤੇ ਆ ਜੀ ਕਣਕ, ਉਹ ਉਹ ਰਾਸ਼ਨ ਕਾਰਡ ਤੇ ਕਣਕ ਆ ਜਾਂਦੀ ਆ ਤੇ ਉਹ ਫਿਰ ਕਿੰਨਾ ਕੁ ਚਿਰ ਉਹ ਐਰਕਾਂ ਤੇ ਇਲੈਕਸ਼ਨ ਦਾ ਕਰਕੇ ਕਿੰਨੇ ਚਿਰ ਬਾਅਦ ਫੇਰ ਆਈ ਹੈ।
ਮਤਲਬ ਕਈ ਵੇਲੇ ਨਾ ਹੁੰਦਾ ਨਾ, ਮਤਲਬ ਇਲਾਕੇ ਦੇ ਵਿੱਚ ਕਈ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਰਸੂਖ ਵਾਲੇ ਬੰਦੇ, ਉਹਨਾਂ ਕਦੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਨਹੀਂ ਜੀ,
ਮਤਲਬ ਇੰਨੀਆਂ ਸਰਕਾਰਾਂ ਨੇ ਜਦੋਂ ਮਤਲਬ ਚੱਲਦੀਆਂ ਨੇ, ਮਤਲਬ ਲਹਿੰਦੀ ਚੜ੍ਹਾਉਂਦੀਆਂ ਆਉਂਦੀ ਜਾਂਦੀਆਂ ਨੇ, ਉਹ ਮਤਲਬ ਵੋਟਾਂ ਦਾ ਰੁਝਾਨ ਹੁੰਦਾ ਜਾਂ ਕੋਈ ਹੁੰਦਾ ਮਤਲਬ ਘਰ ਕਿਤੇ।
ਬਸ ਵੋ ਵੋਟਾਂ ਦੇ ਵੇਲੇ ਆ ਕੇ ਉਹਨਾਂ ਕਹਿਣਾ ਵੀ ਤੁਹਾਡੀ ਛੱਤ ਬਦਲਾ ਦੇਣੀ ਆ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਤੇ ਕੀਤਾ ਤੇ ਅਜੇ ਤੱਕ ਕੋਈ ਨਹੀਂ ਹੈ। ਚੌਦਾਂ ਪੰਦਰਾਂ ਸਾਲ ਦੇ ਕਰੀਬ ਉਹ ਚੱਲੇ ਨੇ ਮੈਨੂੰ ਇੱਦਾਂ।
ਤੇ ਮਤਲਬ ਕੀ ਜ਼ਿਆਦਾ ਮਤਲਬ ਮੰਗ ਰੱਖਦੇ ਜੋ ਵੀ ਕੋ- ਕੋਠਿਆਂ ਦੀ ਮੰਗ ਰੱਖਦੇ ਹੋ ਤੇ ਜਾਂ ਮਤਲਬ ਤੁਹਾਨੂੰ ਕੋਈ ਕੰਮ ਦੀ ਮਤਲਬ ਦਿੱਤਾ ਜਾਵੇ, ਮਤਲਬ ਸ- ਸਮਾਜ ਸੇਵੀ ਕੀ ਮ- ਜ਼ਿਆਦਾ ਕੀ ਮਤਲਬ ਮੰਗ ਹੈ ਤੁਹਾਡੀ?
ਵੈਸੇ ਜ਼ਰੂਰੀ ਤੇ ਕੋਠਿਆਂ ਦੀ ਵੀ ਹੈ ਤੇ ਕੰਮ ਦੀ ਵੀ ਲੋੜ ਵਾ।
ਮਤਲਬ ਕੀ ਲੱਗਦਾ ਵੀ ਤੁਹਾਨੂੰ ਜਾਣੀ ਕਿ ਕੋਈ ਕੰਮ ਦਾ ਵੀ ਮਤਲਬ ਸਰਕਲ ਜਿਹੜਾ ਚਲਾ ਕੇ ਦਿੱਤਾ ਜਾਵੇ, ਮਤਲਬ ਇਹ ਕੋਈ ਧੰਦਾ ਦਿੱਤਾ ਜਾਵੇ, ਮਤਲਬ ਕਰ ਸਕਦੇ ਹੋ?
ਹਾਂਜੀ, ਜੇ ਕੋਈ ਖੋਲ੍ਹ ਕੇ ਦਿੱ- ਦਿੱਤਾ ਜਾਵੇ, ਮੈਂ ਇਸ ਤਰ੍ਹਾਂ ਬਹਿ ਜਾਂ ਲਾਗੇ ਨਾਲ ਦੀ ਕੋਈ ਕਰੀ ਜਾਵੇ ਤੇ ਫਿਰ ਹੋ ਸਕਦਾ।
ਕੋਈ ਬਹਿ ਕੇ ਮਤਲਬ ਮਤਲਬ ਕਰੀ ਜਾ ਮਤਲਬ ਚਰ ਮਤਲਬ ਚੱਲ ਸਕਦਾ।
ਹਾਂਜੀ।
ਠੀਕ ਹੈ, ਇਹ ਸਨ ਸਾਡੇ ਨਾਲ ਸੋਨੂ ਮਸੀਹ ਜੀ, ਜੋ ਕਹਿੰਦੇ ਨੇ ਵੀ ਕੁਝ ਕੋਠਿਆਂ ਦਾ ਵੀ ਕੋਈ ਮਸਲਾ ਜਿਹੜੇ ਸਮਾਜ ਸੇਵੀ ਸੰਸਥਾ ਵੱਲੋਂ ਕੀਤਾ ਜਾਵੇ ਤੇ ਕੁਝ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਵਾ ਘਰ ਦਾ ਮਤਲਬ ਅ, ਰੁਜ਼ਗਾਰ ਵੀ ਚੱਲ ਸਕੇ ਤੇ ਕੁਝ ਮਤਲਬ ਇਸ ਮਤਲਬ ਦਿੱਤਾ ਜਾਵੇ, ਰੁਜ਼ਗਾਰ ਦਾ ਸਾਧਨ ਦਿੱਤਾ ਜਾਵੇ ਤਾਂ ਜੋ ਅ, ਨਿੱਤਮਾਈ ਕੋਈ ਨਾ ਕੋਈ ਥੋੜ੍ਹੀ ਬਹੁਤੀ ਰੋਟੀ ਦਾ ਸਰਕਲ ਚੱਲ ਸਕੇ। ਮੈਂ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਦੇ ਨਾਲ ਗੁਰਦਾਸਪੁਰ।